ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਵਿਆਹ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ, ਤਾਂ ਸਿੱਖਿਆ ਬੋਲੀ ਜਾਂਦੀ ਸੀ ਲੜਕੀ ਨੂੰ। ਜਦੋਂ ਮੁੰਡਾ ਤੇ ਕੁੜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹਿੰਦੇ ਸੀ ਤੇ ਇੱਕ ਸਿੱਖਿਆ ਬੋਲੀ ਜਾਂਦੀ ਸੀ ਘਰ ਦੇ ਮੈਂਬਰ ਦੇ ਵੱਲੋਂ, ਉਸ ਲੜਕੀ ਨੂੰ ਸਮਰਪਿਤ ਸੀ ਉਹ ਸਿੱਖਿਆ। ਉਹ ਧੀ ਨੂੰ ਸਮਝਾਇਆ ਜਾਂਦਾ ਸੀ ਕਿ ਜ਼ਿੰਦਗੀ ਨੂੰ ਵਧੀਆ ਕਿੱਦਾਂ ਬਣਾਉਣਾ ਤੈਂ, ਆਪਣੇ ਸਹੁਰੇ ਪਰਿਵਾਰ ਨੂੰ ਪਿਆਰ ਕਿੱਦਾਂ ਦੇਣਾ ਤੇ ਕਿੱਦਾਂ ਪਿਆਰ ਉਹਨਾਂ ਤੋਂ ਲੈਣਾ। There are two educations. One should teach us how to make a living and the other how to live. ਦੋ ਐਜੂਕੇਸ਼ਨਸ ਨੇ। ਇੱਕ ਜ਼ਿੰਦਗੀ ਦੇ ਵਿੱਚ ਪੈਸਾ ਕਿੱਦਾਂ ਇਕੱਠਾ ਕਰਨਾ, ਚੀਜ਼ਾਂ ਕਿੱਦਾਂ ਬਣਾਉਣੀਆਂ, ਧਨ ਕਿੱਦਾਂ ਬਣਾਉਣਾ ਜਾਂ ਕਿੱਦਾਂ ਤੁਸੀਂ ਲਕਸ਼ਰੀ ਲਾਈਫ ਲੈਣੀ ਆ, ਇੱਕ ਇਹ ਐਜੂਕੇਸ਼ਨ ਆ। ਦੂਸਰੀ ਐਜੂਕੇਸ਼ਨ ਜਿਹੜੀ ਮੈਂ ਇੱਥੇ ਬੋਲ ਕੇ ਹਟਿਆ, ਉਹ ਮਾਪਿਆਂ ਦੇ ਵੱਲੋਂ ਮਿਲਦੀ ਆ, ਉਹ ਸਿਆਣਿਆਂ ਦੇ ਵੱਲੋਂ ਮਿਲਦੀ ਆ। How to live in a practical life in this world. ਜਦੋਂ ਘਰ ਦੇ ਵਿੱਚ ਕੋਈ ਵੀ ਇਦਾਂ ਦਾ ਮੈਂਬਰ ਆ ਜਿਹੜਾ ਆਊਟ ਆਫ ਕੰਟਰੋਲ ਹੋ ਜਾਏ, ਜੇ ਘੋੜੇ ਦਾ ਸਵਾਰ ਘੋੜੇ ਤੇ ਨਾ ਬੈਠੇ ਤਾਂ ਘੋੜਾ ਬੇਕਾਬੂ ਹੋ ਜਾਂਦਾ। ਇਦਾਂ ਸਾਡਾ ਜਿਹੜਾ ਮਾਈਂਡ ਆ, ਇਹਨੂੰ ਨਾ ਬੋਲਣ ਦਾ ਪਤਾ ਲੱਗਦਾ ਕਈ ਦਫਾ, ਨਾ ਇਹਨੂੰ ਚੰਗੀਆਂ ਗੱਲਾਂ ਸਮਝਣ ਦਾ ਪਤਾ ਲੱਗਦਾ। ਅਗਰ ਕੋਈ ਸਿਆਣੀ ਗੱਲ ਦੱਸੇ, ਇਹਦੇ ਵਿੱਚ ਹੰਕਾਰ ਇੰਨਾ ਆ ਜਾਂਦਾ, ਇਹ ਸਮਝਣਾ ਨਹੀਂ ਚਾਹੁੰਦਾ। ਇਸ ਕਰਕੇ ਮਨ ਬੇਕਾਬੂ ਹੋ ਜਾਂਦਾ। ਇਸ ਮਨ ਨੂੰ ਜਿਹੜੀ ਐਜੂਕੇਸ਼ਨ ਆ, ਉਹ ਸਾਡੇ ਬਜ਼ੁਰਗਾਂ ਤੋਂ ਮਿਲਦੀ ਆ, ਉਹ ਵੀ ਸਿਆਣੇ ਬਜ਼ੁਰਗਾਂ ਤੋਂ। ਪੈਸਾ ਕਮਾਉਣ ਦੇ ਨਾਲੋਂ ਵੀ ਇਹ ਐਜੂਕੇਸ਼ਨ ਬਹੁਤ ਜ਼ਰੂਰੀ ਆ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ। ਇਕੱਠੀਆਂ ਕੀਤੀਆਂ ਚੀਜ਼ਾਂ ਜ਼ਿੰਦਗੀ ਨੂੰ ਵਧੀਆ ਨਹੀਂ ਬਣਾਉਂਦੀਆਂ। ਬੇਸ਼ੱਕ ਤੁਹਾਡੇ ਕੋਲ ਲੱਖਾਂ ਰੁਪਈਏ ਦਾ ਸੋਫਾ ਘਰ ਵਿੱਚ ਹੋਵੇ, ਬੇਸ਼ੱਕ ਤੁਹਾਡੇ ਕੋਲ ਦੁਨੀਆ ਦੀ ਮਹਿੰਗੀ ਕਾਰ ਹੋਵੇ, ਬੇਸ਼ੱਕ ਤੁਹਾਡੇ ਕੋਲ ਆਲੀਸ਼ਾਨ ਘਰ ਜਾਂ ਬੰਗਲਾ ਹੋਵੇ, ਇਹ ਚੀਜ਼ਾਂ ਜ਼ਿੰਦਗੀ ਨੂੰ ਸੁਖਾਲਾ ਨਹੀਂ ਬਣਾਉਂਦੀਆਂ ਦੋਸਤੋ। ਜ਼ਿੰਦਗੀ ਨੂੰ ਸੁਖਾਲਾ ਬਣਾਉਂਦੀ ਆ ਵਧੀਆ ਐਜੂਕੇਸ਼ਨ, ਜਿਹੜੀ ਸਾਨੂੰ ਸਾਡੇ ਸੋਹਣੇ ਬਜ਼ੁਰਗਾਂ ਤੋਂ ਮਿਲਦੀ ਆ, ਸੋਹਣੀ ਨੌਲੇਜ ਰੱਖਣ ਵਾਲੇ ਉਸ ਅਕਲਮੰਦ ਪੇਰੈਂਟਸ ਤੋਂ ਮਿਲਦੀ ਆ। ਅਗਰ ਇਦਾਂ ਦੀ ਸਿੱਖਿਆ ਨਾ ਮਿਲੇ ਕਿਸੇ ਨੂੰ, ਤੁਸੀਂ ਵੀ ਦੇਖਿਆ, ਮੈਂ ਵੀ ਦੇਖਦਾ ਆ, ਘਰਾਂ ਦੇ ਘਰ ਤਬਾਹ ਹੋ ਜਾਂਦੇ ਆ। ਹੰਕਾਰ ਇੰਨਾ ਵੱਧ ਜਾਂਦਾ, ਈਗੋ ਇੰਨੀ ਆ ਜਾਂਦੀ ਮਨ ਦੇ ਵਿੱਚ, ਇੰਨੀ ਰਤਾ ਭਰ ਕੋਈ ਅਚੀਵਮੈਂਟ ਕਰ ਲਵੇ ਹਨਾ, ਉਹਨੂੰ ਬੋਲਣਾ ਭੁੱਲ ਜਾਂਦਾ। ਕਦੇ ਕਿਸੇ ਸਿਆਣੇ ਨੇ ਲਿਖਿਆ, ਉਹ ਕਹਿੰਦੇ ਸਮਝ ਮਿਲੀ ਸੀ ਸਮਝਣ ਦੇ ਲਈ, ਸਮਝਾਉਣ ਲੱਗ ਪਈ। ਸਮਝ ਜਦੋਂ ਮਿਲੀ ਆ, ਉਹ ਮੈਨੂੰ ਮਿਲੀ ਆ, ਮੈਂ ਸਮਝਣਾ ਉਸ ਗੱਲ ਨੂੰ, ਉਹਦੇ ਤੇ ਅਮਲ ਕਰਨਾ, ਉਹਨੂੰ ਜ਼ਿੰਦਗੀ ਦੇ ਵਿੱਚ ਲਿਆਉਣਾ, ਤਾਂ ਗੱਲ ਬਣਨੀ ਆ। ਪਰ ਅਗਰ ਮੈਂ ਸੁਣ ਕੇ ਆਪ ਸਮਝਾਂ ਨਾ, ਦੂਸਰੇ ਨੂੰ ਸਮਝਾਉਣ ਲੱਗ ਜਾਂ, ਇਦੂੰ ਵੱਡਾ ਮੂਰਖ ਦੁਨੀਆ ਤੇ ਕੋਈ ਹੋ ਨਹੀਂ ਸਕਦਾ। ਗੱਲ ਤਾਂ ਸਮਝਣ ਦੀ ਆ ਦੋਸਤੋ, ਜਿਹਨੇ ਸਮਝ ਲਈ ਤਾਂ ਰੌਲਾ ਕੀ, ਰਾਮ ਰਹੀਮ ਤੇ ਮੌਲਾ ਕੀ। ਰੱਬ ਰਾਖਾ।